ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਕੁਝ ਦਿਨ ਪਹਿਲਾਂ ਨਗਰ ਕੌਂਸਲ ਵੱਲੋਂ ਜਿਸ ਥਾਂ ਤੇ ਗਰੀਨ ਬੈਲਟ ਤੋੜੇ ਜਾਣ ਦਾ ਦਾਅਵਾ ਕੀਤਾ ਗਿਆ ਸੀ, ਉੱਥੇ ਨਿਸ਼ਾਨਦੇਹੀ ਕੀਤੀ ਗਈ। ਚਿੱਟੀ ਉਹ ਚੂਨੇ ਦੇ ਨਾਲ ਨਿਸ਼ਾਨਦੇਹੀ ਕੀਤੀ ਗਈ। ਇਹ ਕਿਹਾ ਜਾ ਰਿਹਾ ਹੈ ਕਿ ਉਸ ਸਮੇਂ ਉਹ ਪਲੇਨ ਹੋ ਚੁੱਕੀ ਹੈ, ਇਸ ਲਈ ਇਹ ਨਹੀਂ ਪਤਾ ਲੱਗ ਸਕਿਆ ਜਾਂ ਕਿ ਇਹ ਜਿਹੜੀ ਗਰੀਨ ਬੈਲਟ ਸੀ ਕਿਸ ਏਰੀਆ ਦੇ ਵਿੱਚ ਸੀ ਤੇ ਕਿੰਨੇ ਏਰੀਆ ਵਿੱਚ ਫੈਲੀ ਹੋਈ ਸੀ। ਹੁਣ ਨਗਰ ਕੌਂਸਲ ਵੱਲੋਂ ਨਿਸ਼ਾਨਦੇਹੀ ਤਾਂ ਕੀਤੀ ਗਈ, ਪਰ ਇੱਥੇ ਇਹ ਵੀ ਸਵਾਲ ਖੜਾ ਜ਼ਰੂਰ ਹੋਵੇਗਾ ਕਿ ਜਿਨ੍ਹਾਂ ਦੀ ਡਿਊਟੀ ਸੀ ਉਸ ਸਮੇਂ, ਜਦੋਂ ਇਹ ਕਥਿਤ ਤੌਰ ਤੇ ਗਰੀਨ ਬੈਲਟ ਤੋੜੇ ਜਾਣ ਦੀ ਗੱਲ ਸਾਹਮਣੇ ਆ ਰਹੀ ਹੈ, ਕਿ ਡਿਪਾਰਟਮੈਂਟ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰੇਗਾ? ਕਿਉਂਕਿ ਇਸ ਗਰੀਨ ਬੈਲਟ ਬਣਨ ਦੀ ਸਥਿਤੀ ਵਿੱਚ ਇਹ ਗੱਲ ਵੀ ਸਾਬਿਤ ਹੋ ਜਾਏਗੀ ਕਿ ਉਸ ਸਮੇਂ ਦੇ ਅਫਸਰਾਂ ਨੇ ਲਾਪਰਵਾਹੀ ਕੀਤੀ ਸੀ। ਜੇ ਲਾਪਰਵਾਹੀ ਨਾ ਕੀਤੀ ਹੁੰਦੀ, ਜੇ ਉਹਨਾਂ ਨੇ ਐਕਸ਼ਨ ਲਿਆ ਹੁੰਦਾ, ਐਜ਼ ਪਰ ਰੂਲ ਕੋਈ ਨਾ ਕੋਈ ਐਕਸ਼ਨ ਲਿਆ ਹੁੰਦਾ, ਤਾਂ ਇਹ ਗਰੀਨ ਬੈਲਟ ਨਾ ਟੁੱਟਦੀ। ਦੋਸਤੋ, ਇਹ ਦੱਸਿਆ ਜਾਂਦਾ ਹੈ ਕਿ ਲਗਭਗ 2011 ਦੇ ਦੌਰਾਨ, 11 ਦੇ ਕਰੀਬ ਨਗਰ ਕੌਂਸਲ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸੀ। ਮਤਾ ਪਾਸ ਕਰਨ ਤੋਂ ਬਾਅਦ ਉਸ ਗੁਰਦੁਆਰਾ ਰੋਡ ਦੇ ਉੱਪਰ ਜਿਹੜੇ ਇੱਕ ਚੱਕੀ ਦੇ ਬਾਹਰ ਉੱਥੇ ਗਰੀਨ ਬੈਲਟ ਦਾ ਪ੍ਰਸਤਾਵ ਪਾਸ ਕੀਤਾ ਗਿਆ। ਗਰੀਨ ਬੈਲਟ ਦਾ ਪ੍ਰਸਤਾਵ ਪਾਸ ਕਰਨ ਤੋਂ ਬਾਅਦ ਉਹਦਾ ਟੈਂਡਰ ਲਾਇਆ ਗਿਆ। ਟੈਂਡਰ ਲਾਏ ਜਾਣ ਤੋਂ ਬਾਅਦ ਠੇਕੇਦਾਰ ਵੱਲੋਂ ਉੱਥੇ ਗਰੀਨ ਬੈਲਟ ਬਣਾਈ ਗਈ। ਇਹ ਵੀ ਦੱਸਿਆ ਜਾਂਦਾ ਹੈ ਕਿ ਜਦੋਂ ਉਸ ਸਮੇਂ ਇਹ ਗਰੀਨ ਬੈਲਟ ਬਣਾਈ ਗਈ ਸੀ, ਉਸ ਸਮੇਂ ਲਗਭਗ ਖਰਚਾ 3,30,000 ਤੋਂ ਲਾ ਕੇ ਲਗਭਗ 4 ਲੱਖ ਦੇ ਵਿਚਕਾਰ ਵੀ ਇਹ ਖਰਚਾ ਆਇਆ ਸੀ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਕਾਫੀ ਕਈ ਸਾਲਾਂ ਤੋਂ ਉੱਥੇ ਗਰੀਨ ਬੈਲਟ ਬਣੀ ਹੋਈ ਸੀ। ਇਹ ਅਲੱਗ ਗੱਲ ਹੈ ਕਿ ਗਰੀਨ ਬੈਲਟ ਕਿਉਂ ਬਣਾਈ ਗਈ ਸੀ, ਇਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਉੱਠੇ ਸਨ, ਪਰ ਉੱਥੇ ਗਰੀਨ ਬੈਲਟ ਸੀ। ਮਾਰਚ 2019 ਦੇ ਵਿੱਚ ਗਰੀਨ ਬੈਲਟ ਨੂੰ ਤੋੜ ਦਿੱਤਾ ਗਿਆ ਜੇਸੀਬੀ ਮਦਦ ਦੇ ਨਾਲ। ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਜਦੋਂ ਇਹ ਗਰੀਨ ਬੈਲਟ ਤੋੜੀ ਗਈ ਸੀ ਜਾਂ ਤੋੜੀ ਜਾ ਰਹੀ ਸੀ, ਉੱਥੋਂ ਥੋੜੀ ਦੂਰ ਤੇ ਹੀ ਨਗਰ ਕੌਂਸਲ ਦਾ ਦਫ਼ਤਰ ਹੈ। ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਜਾਂ ਇਸ ਤਰ੍ਹਾਂ ਦੀ ਸ਼ੰਕਾ ਪ੍ਰਗਟ ਕੀਤੀ ਜਾ ਰਹੀ ਹੈ ਕਿ ਇੱਕ ਵੈਲ ਪਲਾਨ ਸੀ, ਇਸ ਲਈ ਨਗਰ ਕੌਂਸਲ ਦੇ ਅਧਿਕਾਰੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨੂੰ ਜਿਹੜਾ ਅੱਗੇ ਨਹੀਂ ਵਧਾਇਆ ਗਿਆ। ਇਹ ਦੱਸਿਆ ਜਾਂਦਾ ਕਿ ਸ਼ਾਇਦ ਉਸ ਦਿਨ ਸੰਡੇ ਸੀ ਜਿਸ ਦਿਨ ਇਹ ਕਾਰਵਾਈ ਕੀਤੀ ਗਈ, ਪਰ ਚਾਹੇ ਕੋਈ ਵੀ ਦਿਨ ਹੋਵੇ, ਚਾਹੇ ਜਿਹੜਾ ਵੀ ਈਓ ਹੁੰਦਾ ਹੈ ਜਾਂ ਬਿਲਡਿੰਗ ਇੰਸਪੈਕਟਰ ਹੁੰਦਾ ਹੈ, ਉਹ 24 ਘੰਟੇ ਦੀ ਉਹਦੀ ਇੱਕ ਤਰ੍ਹਾਂ ਦਾ ਕਹਿੰਦੇ ਤੈਨਾਤੀ ਹੁੰਦੀ ਹੈ, ਡਿਊਟੀ ਹੁੰਦੀ ਹੈ, ਐਮਰਜੈਂਸੀ ਡਿਊਟੀ ਹੁੰਦੀ ਹੈ ਕਿ ਤਾਂ ਕਿ ਕਿਸੇ ਤਰ੍ਹਾਂ ਦੀ ਸਥਿਤੀ ਵਿੱਚ ਕਦੋਂ ਵੀ ਇਹਨਾਂ ਅਫਸਰਾਂ ਦੀ ਲੋੜ ਪੈ ਸਕਦੀ ਹੈ। ਤਾਂ ਜਦੋਂ ਵੀ ਇਹਨਾਂ ਅਫਸਰਾਂ ਦੀ ਲੋੜ ਪੈਂਦੀ ਹੈ ਕਿਸੇ ਕੰਮ ਲਈ, ਤਾਂ ਇਹਨਾਂ ਦੀ ਡਿਊਟੀ ਬਣਦੀ ਉਸ ਕੰਮ ਨੂੰ ਅੰਜਾਮ ਦਿੱਤਾ ਜਾਵੇ।
ਤੇ ਇਹ ਵੀ ਹਰ ਵਿਅਕਤੀ ਭਲੀ ਭਾਂਤੀ ਜਾਣਦਾ ਹੈ ਕਿ ਜਦੋਂ ਕੋਈ ਨਗਰ ਕੌਂਸਲ ਦਾ ਥੋੜ੍ਹਾ ਬਹੁਤਾ ਵਿੱਤੀ ਨੁਕਸਾਨ ਹੁੰਦਾ ਹੈ, ਤਾਂ ਨਗਰ ਕੌਂਸਲ ਦਾ ਵੀ ਇੱਕ ਫਰਜ਼ ਬਣਦਾ, ਡਿਊਟੀ ਹੁੰਦੀ ਹੈ ਕਿ ਉਹ ਕਾਨੂੰਨੀ ਐਕਸ਼ਨ ਲਵੇ, ਉਸ ਸੰਬੰਧੀ FIR ਦਰਜ ਕਰਾਵੇ। ਦੋਸਤੋ, ਇਤਨਾ ਵੱਡਾ ਨੁਕਸਾਨ ਹੋਇਆ, ਪਰ ਕਿਸੇ ਤਰ੍ਹਾਂ ਦੀ ਕਿਸੇ ਦੇ ਖਿਲਾਫ ਨਗਰ ਕੌਂਸਲ ਵੱਲੋਂ FIR ਦਰਜ ਤੱਕ ਨਹੀਂ ਕਰਵਾਈ ਗਈ। ਉਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਸਨ ਕਿ ਆਖਰ ਨਗਰ ਕੌਂਸਲ ਦੇ ਅਧਿਕਾਰੀ ਮੌਨ ਕਿਉਂ ਰਹੇ? ਇੱਥੋਂ ਇਹ ਲੱਗਦਾ ਹੈ ਕਿ ਨਗਰ ਕੌਂਸਲ ਦੇ ਅਧਿਕਾਰੀਆਂ ਤੇ ਵੀ ਕਿਸੇ ਤਰ੍ਹਾਂ ਦਾ ਕੋਈ ਰਾਜਨੀਤਿਕ ਦਬਾਅ ਸੀ, ਇਸ ਲਈ ਉਹਨਾਂ ਨੇ ਕਾਰਵਾਈ ਕਰਵਾਉਣ ਦੀ ਬਜਾਏ ਚੁੱਪ ਰਹਿਣਾ ਹੀ ਬੈਟਰ ਸਮਝਿਆ। ਹੁਣ ਜਿਹੜੀ ਗੱਲ ਉੱਠ ਰਹੀ ਹੈ ਕਿ ਨਿਸ਼ਾਨਦੇਹੀ ਕੀਤੀ ਗਈ ਹੈ, ਤਾਂ ਜੇ ਇਸ ਚਰਚਾ ਨੂੰ ਇੱਕ ਗੱਲ ਵੱਲ ਚਰਚਾ ਕੀਤੀ ਜਾਵੇ, ਤਾਂ ਇੱਥੇ ਇਹ ਸਵਾਲ ਉੱਠੇਗਾ ਕਿ ਜੇ ਵਾਕਈ ਸੱਚਮੁੱਚ ਜਾਂਚ ਦੇ ਦੌਰਾਨ ਇਹ ਸਾਬਿਤ ਹੋ ਗਿਆ ਹੈ ਕਿ ਉੱਥੇ ਗਰੀਨ ਬੈਲਟ ਤੋੜੀ ਗਈ ਸੀ, ਤਾਂ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਖਿਲਾਫ ਵੀ ਕਿਆ ਡਿਪਾਰਟਮੈਂਟ ਕਾਰਵਾਈ ਕਰੇਗਾ? ਇਹ ਦੇਖਣਾ ਦਿਲਚਸਪ ਹੋਵੇਗਾ। ਇਸ ਲਈ ਆਉਣ ਵਾਲੇ ਦਿਨਾਂ ਵਿੱਚ ਸਭ ਕੁਝ ਸਾਫ਼ ਹੋ ਜਾਵੇਗਾ ਕਿ ਉੱਥੇ ਗਰੀਨ ਬੈਲਟ ਬਣਦੀ ਹੈ ਜਾਂ ਨਹੀਂ, ਕਿ ਉਹਨਾਂ ਤਤਕਾਲੀਨ ਅਧਿਕਾਰੀਆਂ ਦੇ ਖਿਲਾਫ ਲਾਪਰਵਾਹੀ ਜਿਨ੍ਹਾਂ ਨੇ ਵਰਤੀ ਸੀ, ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਹੁੰਦੀ ਹੈ ਜਾਂ ਨਹੀਂ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।